ਰਾਧਾ ਸੁਆਮੀ ਸਾਧ ਸੰਗਤ ਜੀ। ਸੰਗਤ ਜੀ, ਆਪਾਂ ਅੱਜ ਵੱਡੇ ਬਾਬਾ ਜੀ ਦੀ ਜੀਵਨੀ ਦਾ ਭਾਗ 12ਵਾਂ ਸੁਣਾਂਗੇ। ਬਾਬਾ ਜੀ ਮਹਾਰਾਜ ਨੇ ਆਪਣਾ ਚੋਲਾ ਛੱਡਣ ਤੋਂ 3-4 ਮਹੀਨੇ ਪਹਿਲਾਂ ਭਾਈ ਸੁਰੈਣ ਸਿੰਘ ਤੇ ਭਾਈ ਮੱਘਰ ਸਿੰਘ ਨੂੰ ਨਾਮ ਦਿੱਤਾ ਸੀ। ਇਹ ਦੋਵੇਂ ਸਤਸੰਗ ਵਿੱਚ ਬੜੇ ਸਮੇਂ ਤੱਕ ਮਹਾਰਾਜ ਸਾਵਨ ਸਿੰਘ ਜੀ ਦੇ ਪਾਠੀ ਦਾ ਕੰਮ ਕਰਦੇ ਰਹੇ। 26 ਦਸੰਬਰ 1903 ਨੂੰ ਬਾਬਾ ਜੀ ਮਹਾਰਾਜ ਨੇ ਪਰਮ ਧਾਮ ਜਾਣ ਤੋਂ 3 ਦਿਨ ਪਹਿਲਾਂ ਲਾਲਾ ਮੰਗਤ ਰਾਏ ਜੀ ਨੂੰ ਨਾਮ ਦੀ ਬਖਸ਼ਿਸ਼ ਕੀਤੀ। ਲਾਲਾ ਮੰਗਤ ਰਾਏ ਹਜੂਰ ਮਹਾਰਾਜ ਜੀ ਦੇ ਸਭ ਤੋਂ ਪਹਿਲੇ ਸਕੱਤਰ ਸਨ। ਜਦ ਬਾਬਾ ਜੀ ਮਹਾਰਾਜ ਦੇ ਪਰਮ ਧਾਮ ਜਾਣ ਵਿੱਚ ਥੋੜ੍ਹੇ ਦਿਨ ਬਾਕੀ ਰਹਿ ਗਏ ਤਾਂ ਇੱਕ ਸਤਸੰਗੀ ਨੇ ਬਾਬਾ ਜੀ ਨੂੰ ਬੇਨਤੀ ਕੀਤੀ ਕਿ ਹਜੂਰ, ਹੋਤੀ ਮਰਦਾਨ ਵਾਲੇ ਬਾਬਾ ਕਰਮ ਸਿੰਘ ਜੀ ਨੇ ਆਪਣੇ ਜਾਣ ਤੋਂ ਕੁਝ ਦਿਨ ਪਹਿਲਾਂ ਕਹਿ ਦਿੱਤਾ ਸੀ ਕਿ ਹੁਣ ਉਹ ਚੋਲਾ ਛੱਡ ਜਾਣਗੇ। ਇਸ ਪਰ ਬਾਬਾ ਜੀ ਨੇ ਫਰਮਾਇਆ, ਹਾਂ, ਸੰਤ ਮਹਾਤਮਾ ਨੂੰ ਤਾਕਤ ਹੁੰਦੀ ਹੈ ਕਿ ਉਹ ਚਾਹੁਣ ਤਾਂ ਕਈ ਸਾਲ ਪਹਿਲਾਂ ਦੱਸ ਦੇਣ ਕਿ ਅਸੀਂ ਫਲਾਨੇ ਦਿਨ ਤੇ ਫਲਾਨੀ ਤਰੀਕ ਨੂੰ ਜਾਵਾਂਗੇ। ਫਿਰ ਉਹਨਾਂ ਨੇ ਫਰਮਾਇਆ, ਹੁਣ ਸਾਡੇ ਜਾਣ ਵਿੱਚੋਂ ਕੋਈ ਮਹੀਨੇ ਜਾਂ ਹਫ਼ਤੇ ਨਹੀਂ, ਬਸ ਕੁਝ ਦਿਨ ਹੀ ਬਾਕੀ ਹਨ। ਇਹ ਸੁਣ ਕੇ ਉਸ ਸਤਸੰਗੀ ਦੇ ਨੇਤਰਾਂ ਵਿੱਚ ਹੰਝੂ ਆ ਗਏ। ਭਾਈ ਮਿਲਖੀ ਰਾਮ ਜੀ ਨੇ ਭਰੇ ਹੋਏ ਗਲੇ ਨਾਲ ਪੁੱਛਿਆ, ਹਜੂਰ, ਸਾਨੂੰ ਕਿਸ ਦੇ ਹਵਾਲੇ ਕਰ ਚੱਲੇ ਹੋ? ਬਾਬਾ ਜੀ ਮਹਾਰਾਜ ਨੇ ਉੱਤਰ ਦਿੱਤਾ, ਤੁਸੀਂ ਕੋਈ ਫਿਕਰ ਜਾਂ ਚਿੰਤਾ ਨਾ ਕਰੋ, ਸਾਡੇ ਪਿੱਛੋਂ ਬਾਬੂ ਸਾਵਣ ਸਿੰਘ ਜੀ ਕੰਮ ਕਰਨਗੇ। ਉਹਨਾਂ ਦਾ ਤੇਜ ਤਪ ਮੇਰੇ ਨਾਲੋਂ ਚੌਗੁਣਾ ਹੋਵੇਗਾ। ਸਾਡੀ ਕਮਾਈ ਦੇ ਜੌਹਰ ਸਾਡੇ ਜਾਣ ਤੋਂ ਬਾਅਦ ਪ੍ਰਗਟ ਹੋਣਗੇ। ਬਾਬੂ ਸਾਵਨ ਸਿੰਘ ਜੀ ਦੁਆਰਾ ਲੱਖਾਂ ਜੀਵਾਂ ਦਾ ਉਧਾਰ ਹੋਵੇਗਾ। ਪਿੰਡ-ਪਿੰਡ ਤੇ ਸ਼ਹਿਰ-ਸ਼ਹਿਰ ਵਿੱਚ ਰਾਧਾ ਸੁਆਮੀ ਨਾਮ ਗੂੰਜੇਗਾ। ਬੀਬੀ ਰੁੱਕੋ ਤੇ ਭਾਈ ਮਿਲਖੀ ਰਾਮ ਜੀ ਬਾਬਾ ਜੀ ਮਹਾਰਾਜ ਦੇ ਅੰਤਮ ਦਿਨਾਂ ਦਾ ਹਾਲ ਸਮੇਂ-ਸਮੇਂ ਹਜੂਰ ਮਹਾਰਾਜ ਜੀ ਨੂੰ ਦਿੰਦੇ ਰਹੇ। ਆਪਣੇ 25 ਅਕਤੂਬਰ 1903 ਦੇ ਲਿਖੇ ਹੋਏ ਪੱਤਰ ਵਿੱਚ ਬੀਬੀ ਰੁੱਕੋ ਜੀ ਦੱਸਦੇ ਹਨ, 3-4 ਦਿਨ ਤੋਂ ਬਾਬਾ ਜੀ ਦਾ ਖਿਆਲ ਅੰਤਰ ਵਿੱਚ ਬਹੁਤ ਰਹਿੰਦਾ ਹੈ ਅਤੇ ਫਰਮਾਉਂਦੇ ਹਨ ਕਿ ਹੁਣ ਸੁਰਤ ਉੱਪਰ ਨੂੰ ਜਾਂਦੀ ਹੈ, ਥੱਲੇ ਨਹੀਂ ਉਤਰਦੀ। ਜਦ ਬਚਨ ਕਰਦੇ ਹਨ ਤਾਂ ਚੰਗੀ ਤਰ੍ਹਾਂ ਸਮਝਾਉਂਦੇ ਹਨ, ਫਿਰ ਸੁਰਤ ਚੜ੍ਹਾ ਲੈਂਦੇ ਹਨ। ਨਾ ਕੋਈ ਬਿਮਾਰੀ ਹੈ ਔਰ ਨਾ ਕੋਈ ਦੁੱਖ ਹੀ ਭਾਸਦਾ ਹੈ ਤੇ ਨਾ ਕੋਈ ਦਵਾਈ ਹੀ ਲੈਂਦੇ ਹਨ। ਔਰ ਇੱਕ ਸਮੇਂ ਬੀਬੀ ਦੇਵਾ ਮਹਾਰਾਜ ਜੀ ਦੇ ਪਾਸ ਦਰਸ਼ਨ ਕਰਨ ਵਾਸਤੇ ਗਈ ਤਾਂ ਹੁਕਮ ਫਰਮਾਇਆ, ਹੁਣ ਬਾਬੂ ਸਾਵਨ ਸਿੰਘ ਜੀ ਨੂੰ ਫੜੋ।
28 ਅਕਤੂਬਰ 1903 ਨੂੰ ਭਾਈ ਮਿਲਖੀ ਰਾਮ ਨੇ ਮਿੱਠਾਪੁਰ ਵਾਲੇ ਸਤਸੰਗ ਘਰ ਵਿੱਚ ਆਏ ਤਾਂ ਬਾਬਾ ਜੀ ਮਹਾਰਾਜ ਨੇ ਉਹਨਾਂ ਨੂੰ ਆਪਣੇ ਕੋਲ ਬੁਲਾ ਕੇ ਫਰਮਾਇਆ, ਕੁਝ ਗੁਪਤ ਭੇਦ ਖੋਲ੍ਹਣ ਦਾ ਵਿਚਾਰ ਹੈ। ਮੈਂ ਇਹ ਬਚਨ ਸਵਾਮੀ ਜੀ ਮਹਾਰਾਜ ਦੇ ਹੁਕਮ ਨਾਲ ਬੋਲਦਾ ਹਾਂ, ਸੋ ਤੁਸੀਂ ਲਿਖੋ। ਜੋ ਅਨਾਮੀ ਪਦ ਦੇ ਆਸ-ਪਾਸ ਗੁਪਤ ਧਾਰਾ ਹਨ, ਸੋ ਸਵਾਮੀ ਜੀ ਮਹਾਰਾਜ ਦਾ ਹੁਕਮ ਹੈ ਕਿ ਪ੍ਰਗਟ ਕਰੋ, ਸੋ ਅਸੀਂ ਪ੍ਰਗਟ ਕਰਨਾ ਚਾਹੁੰਦੇ ਹਾਂ। ਉਸ ਵੇਲੇ ਬੀਬੀ ਰੁੱਕੋ ਵੀ ਕੋਲ ਸੀ। ਬੀਬੀ ਜੀ ਨੇ ਕਿਹਾ ਕਿ ਬਾਣੀ ਤਾਂ ਵੱਡੇ ਹੰਸ ਸਵਾਮੀ ਜੀ ਦੀ ਵੀ ਬਹੁਤ ਹੈ, ਦਇਆ ਕਰਨੀ ਹੈ ਤਾਂ ਸਵਾਮੀ ਜੀ ਨੂੰ ਬੇਨਤੀ ਕਰੋ ਕਿ ਸੰਗਤ ਉੱਤੇ ਅੰਤਰੀ ਦਇਆ ਕਰਨ ਦਾ, ਬਾਹਰ ਲਿਖਣ ਦੀ ਨਹੀਂ। ਇਸ ਪਰ ਬਾਬਾ ਜੀ ਮਹਾਰਾਜ ਕੁਝ ਦੇਰ ਚੁੱਪ ਰਹੇ ਅਤੇ ਫਿਰ ਬੀਬੀ ਰੁੱਕੋ ਨੂੰ ਬੋਲੇ ਕਿ ਮੈਂ ਸਵਾਮੀ ਜੀ ਮਹਾਰਾਜ ਦੇ ਪਾਸ ਪ੍ਰਾਰਥਨਾ ਕਰ ਦਿੱਤੀ ਹੈ। 4 ਜਾਂ 5 ਦਸੰਬਰ 1903 ਨੂੰ ਬਾਬਾ ਜੀ ਦੇ ਪਾਸ ਕੁਝ ਸਤਸੰਗੀ ਬੈਠੇ ਹੋਏ ਸਨ ਤਾਂ ਬਾਬਾ ਜੀ ਮਹਾਰਾਜ ਨੇ ਫਰਮਾਇਆ ਕਿ ਪੋਹ ਦੀ 14 ਅਤੇ ਅੰਗਰੇਜ਼ੀ ਹਿਸਾਬ ਨਾਲ ਦਸੰਬਰ ਦੀ 28 ਤਰੀਕ ਦੀ ਰਾਤ ਨੂੰ ਅਸਾਂ ਜ਼ਰੂਰ ਚਲੇ ਜਾਣਾ ਹੈ। ਫਿਰ ਕੁਝ ਪਰਮਾਰਥੀ ਗੱਲਾਂ ਕੀਤੀਆਂ ਤੇ ਫਰਮਾਇਆ ਕਿ ਜੋ ਸਤਿਗੁਰ ਦੇ ਹੁਕਮ ਤੇ ਬਚਨ ਦੇ ਅੰਦਰ ਰਹਿੰਦੇ ਹਨ, ਉਹ ਜੀਂਦੇ ਜੀ ਮੁਕਤ ਹੁੰਦੇ ਹਨ। ਬਾਬਾ ਜੀ ਮਹਾਰਾਜ ਦੇ ਚੋਲਾ ਛੱਡਣ ਤੋਂ 12 ਦਿਨ ਪਹਿਲਾਂ ਬੀਬੀ ਰੁੱਕੋ ਨੇ ਬੇਨਤੀ ਕੀਤੀ, ਬਾਬਾ ਜੀ ਮਹਾਰਾਜ, ਤੁਸਾਂ ਫਰਮਾਇਆ ਸੀ ਕਿ ਅਸੀਂ 6 ਉੱਤਰਾਧਿਕਾਰੀ ਨਿਯੁਕਤ ਕਰਾਂਗੇ। ਤਾਂ ਬਾਬਾ ਜੀ ਨੇ ਫਰਮਾਇਆ, ਪਹਿਲੇ ਮੇਰਾ ਵਿਚਾਰ ਸੀ ਕਿ 6 ਹੋਣਗੇ, ਪਰ ਹੁਣ ਸਵਾਮੀ ਜੀ ਮਹਾਰਾਜ ਦੀ ਮੌਜ ਇੱਕ ਦੀ ਹੀ ਹੈ, ਸੋ ਇੱਕ ਪਾਸੋਂ ਹੀ ਛੇਆਂ ਦਾ ਕੰਮ ਲੈਣਗੇ ਅਤੇ ਇਹ ਕੰਮ ਬਾਬੂ ਸਾਵਨ ਸਿੰਘ ਜੀ ਪਾਸੋਂ ਲਿਆ ਜਾਵੇਗਾ। ਪਰਮਧਾਮ ਸਿਧਾਰਨ ਤੋਂ 15 ਦਿਨ ਪਹਿਲਾਂ ਬਾਬਾ ਜੀ ਦੀ ਕੋਠੜੀ ਵਿੱਚ ਸ਼ਬਦ ਦੀ ਅਜਿਹੀ ਜ਼ੋਰ ਅਤੇ ਜ਼ਬਰਦਸਤ ਖਿੱਚ ਸੀ ਕਿ ਭਾਈ ਮੰਨਾ ਸਿੰਘ, ਬੀਬੀ ਰੁੱਕੋ ਤੇ ਇੱਕ ਹੋਰ ਸੇਵਾਦਾਰ ਨੂੰ ਛੱਡ ਕੇ ਹੋਰ ਜੋ ਵੀ ਕੋਈ ਕੋਠੜੀ ਵਿੱਚ ਜਾਂਦਾ, ਉਸ ਦੀ ਸੁਰਤ ਇੱਕਦਮ ਚੜ੍ਹ ਜਾਂਦੀ ਅਤੇ ਉਹ ਦੋਵੇਂ ਉਸ ਨੂੰ ਚੁੱਕ ਕੇ ਬਾਹਰ ਲੈ ਕੇ ਆਉਂਦੇ। ਬਾਬਾ ਜੀ ਮਹਾਰਾਜ 28 ਦਸੰਬਰ 1903 ਦੀ ਰਾਤ ਅਤੇ 29 ਦਸੰਬਰ ਦੀ ਸਵੇਰ ਦੇ ਵਿਚਕਾਰ ਜੋਤੀ ਜੋਤ ਸਮਾ ਗਏ। ਉਸ ਸਮੇਂ ਹਜੂਰ ਮਹਾਰਾਜ ਜੀ ਐਬਟਾਬਾਦ ਵਿੱਚ ਸਨ। ਹਜੂਰ ਨੇ ਇੱਕ ਵਾਰ ਬਾਬਾ ਜੀ ਮਹਾਰਾਜ ਦੀ ਸੇਵਾ ਵਿੱਚ ਬੇਨਤੀ ਕੀਤੀ ਸੀ, ਹਜੂਰ, ਆਪਣੇ ਅੰਤ ਸਮੇਂ ਮੈਨੂੰ ਚਰਨਾਂ ਵਿੱਚ ਹੀ ਰੱਖਣਾ। ਬਾਬਾ ਜੀ ਨੇ ਉੱਤਰ ਦਿੱਤਾ, ਨਹੀਂ ਬੱਚੂ, ਤੁਸੀਂ ਸਹਾਰ ਨਹੀਂ ਸਕੋਗੇ, ਪਰ ਬਾਅਦ ਵਿੱਚ ਸੰਸਕਾਰ ਤੁਹਾਡੇ ਹੱਥੋਂ ਹੀ ਹੋਵੇਗਾ।
ਹਜ਼ੂਰ ਮਹਾਰਾਜ 29 ਦਸੰਬਰ ਦੀ ਸ਼ਾਮ ਨੂੰ ਡੇਰੇ ਆ ਗਏ। ਦੂਜੇ ਦਿਨ 30 ਦਸੰਬਰ ਦੀ ਸਵੇਰ ਨੂੰ ਬਾਬਾ ਜੀ ਮਹਾਰਾਜ ਦੀ ਪਵਿੱਤਰ ਦੇਹ ਦਾ ਅੰਤਿਮ ਸੰਸਕਾਰ ਹਜ਼ੂਰ ਦੇ ਹੱਥੀਂ ਹੋਇਆ। ਬਾਬਾ ਜੀ ਮਹਾਰਾਜ ਆਪਣੇ ਜੀਵਨ ਕਾਲ ਵਿੱਚ ਕਈ ਵਾਰ ਹਦਾਇਤ ਕਰਦੇ ਹੁੰਦੇ ਸਨ ਕਿ ਸਾਡੇ ਚੋਲਾ ਛੱਡਣ ਪਿੱਛੋਂ ਸਾਡੀ ਕੋਈ ਸਮਾਧ, ਚਬੂਤਰਾ ਜਾਂ ਛਤਰੀ ਆਦਿ ਨਾ ਬਣਾਈ ਜਾਵੇ। ਬਾਬਾ ਜੀ ਦੇ ਪਵਿੱਤਰ ਸਰੀਰ ਦਾ ਅੰਤਿਮ ਸੰਸਕਾਰ ਬਿਆਸ ਨਦੀ ਦੇ ਕੰਢੇ ਕੀਤਾ ਗਿਆ। ਹਜ਼ੂਰ ਮਹਾਰਾਜ ਜੀ ਦੱਸਦੇ ਹੁੰਦੇ ਸਨ ਕਿ ਜਿਸ ਜਗ੍ਹਾ ਉੱਤੇ ਬਾਬਾ ਜੀ ਦਾ ਸੰਸਕਾਰ ਕੀਤਾ ਗਿਆ ਸੀ, ਦੂਜੇ ਦਿਨ ਉੱਥੇ ਨਦੀ ਦਾ ਪਾਣੀ ਚੜ੍ਹ ਆਇਆ ਅਤੇ ਉਸ ਥਾਂ ਨੂੰ ਰੋੜ੍ਹ ਕੇ ਲੈ ਗਿਆ। ਬਾਬਾ ਜੀ ਦੇ ਫੁੱਲ ਵੀ ਨਾ ਚੁਗੇ ਜਾ ਸਕੇ। ਬਾਬਾ ਜੀ ਮਹਾਰਾਜ ਬਾਲਪਨ ਤੋਂ ਹੀ ਪਰਮਾਰਥ ਦੇ ਪ੍ਰੇਮੀ ਤੇ ਸੱਚ ਦੇ ਖੋਜੀ ਸਨ। 12 ਸਾਲ ਦੀ ਕੋਮਲ ਆਯੂ ਵਿੱਚ ਹੀ ਆਪ ਪੰਜ ਨਾਮ ਅਤੇ ਸ਼ਬਦ ਦੇ ਭੇਦ ਦੀ ਖੋਜ ਵਿੱਚ ਨਿਕਲ ਗਏ। 5 ਸਾਲ ਥਾਂ ਥਾਂ ਪਰ ਥਾਂ ਖੋਜ ਕੀਤੀ ਅਤੇ ਕਈ ਮਹਾਤਮਾਵਾਂ ਨੂੰ ਮਿਲਣ ਤੋਂ ਬਾਅਦ 17 ਸਾਲ ਦੀ ਉਮਰ ਵਿੱਚ ਸਵਾਮੀ ਜੀ ਮਹਾਰਾਜ ਕੋਲ ਆਗਰੇ ਪਹੁੰਚੇ ਅਤੇ ਨਾਮਦਾਨ ਪ੍ਰਾਪਤ ਕੀਤਾ। ਉਸ ਸਾਲ ਬਾਬਾ ਜੀ ਫੌਜ ਵਿੱਚ ਭਰਤੀ ਹੋ ਗਏ ਅਤੇ 33 ਸਾਲ ਫੌਜ ਦੀ ਨੌਕਰੀ ਕਰਕੇ 50 ਸਾਲ ਦੀ ਉਮਰ ਵਿੱਚ ਪੈਨਸ਼ਨ ਲੈ ਕੇ ਰਿਟਾਇਰ ਹੋਏ। ਬਾਬਾ ਜੀ ਮਹਾਰਾਜ ਨੇ ਸੰਨ 1877-78 ਤੋਂ ਨਾਮਦਾਨ ਦੀ ਬਖਸ਼ਿਸ਼ ਸ਼ੁਰੂ ਕਰ ਦਿੱਤੀ, ਜਦ ਕਿ ਆਪ ਦੀ ਉਮਰ 39 ਸਾਲ ਦੀ ਸੀ। ਫੌਜ ਵਿੱਚ ਹਵਾਲਦਾਰ ਸਨ। 52 ਸਾਲ ਦੀ ਉਮਰ ਵਿੱਚ ਆਪ ਬਿਆਸ ਨਦੀ ਦੇ ਕੰਢੇ ਡੇਰੇ ਵਿੱਚ ਆ ਕੇ ਪੱਕੀ ਤਰ੍ਹਾਂ ਰਹਿਣ ਲੱਗ ਪਏ। ਬਾਬਾ ਜੀ ਨੇ 2343 ਜੀਵਾਂ ਨੂੰ ਨਾਮਦਾਨ ਬਖਸ਼ਿਆ ਅਤੇ 29 ਦਸੰਬਰ 1903 ਨੂੰ 64 ਸਾਲਾਂ ਦੀ ਆਯੂ ਵਿੱਚ ਜੋਤੀ ਜੋਤ ਸਮਾ ਗਏ। ਰਾਧਾ ਸੁਆਮੀ ਜੀ।